Welcome to my channel Success for All. ਅੱਜ ਅਸੀਂ ਕਲਾਸ 10ਵੀਂ ਦੇ ਸਮਾਜਿਕ ਸਿੱਖਿਆ ਦੇ ਪਾਠ ਪਹਿਲੇ ਸੋਮੇ ਅਤੇ ਵਿਕਾਸ ਦੇ ਬਹੁਤ ਚੋਣਵੇਂ ਪ੍ਰਸ਼ਨ ਕਰਾਂਗੇ। ਅੱਜ ਦਾ ਸਵਾਲ ਪਹਿਲਾ, ਜਵਾਰੀ ਊਰਜਾ ਕਿਹੜੇ ਸੋਮੇ ਦੀ ਕਿਸਮ ਮੰਨਿਆ ਜਾਵੇਗਾ? ਮੁੜ ਨਵਿਆਉਣਯੋਗ, ਅਜੈਵਿਕ, ਮਾਨਵ ਨਿਰਮਿਤ, ਨਾ ਨਵਿਆਉਣਯੋਗ। ਮੁੜ ਨਵਿਆਉਣਯੋਗ। ਦੂਜਾ ਕੁਐਸਚਨ, ਪੰਜਾਬ ਵਿੱਚ ਜ਼ਮੀਨ ਬੰਜਰ ਹੋਣ ਦਾ ਕੀ ਕਾਰਨ ਹੈ? ਸੰਘਣੀ ਖੇਤੀ, ਜ਼ਰੂਰਤ ਤੋਂ ਜ਼ਿਆਦਾ ਸਿੰਚਾਈ, ਪਸ਼ੂਆਂ ਦੇ ਚਰਨ ਕਾਰਨ ਜਾਂ ਜੰਗਲਾਂ ਦੀ ਕਟਾਈ। ਸਹੀ ਆਨਸਰ ਜੰਗਲਾਂ ਦੀ ਕਟਾਈ। ਤੀਜਾ ਸਵਾਲ, ਪੰਜਾਬ ਵਿੱਚ ਜ਼ਿਆਦਾਤਰ ਕਿਸ ਕਿਸਮ ਦੀ ਆਫਤ ਆਉਂਦੀ ਹੈ? ਸੋਕਾ, ਚੱਕਰਵਾਤ, ਹੜ੍ਹ, ਭੂਚਾਲ। ਤੁਹਾਡਾ ਸਹੀ ਆਨਸਰ ਹੋਵੇਗਾ ਹੜ੍ਹ। ਚੌਥਾ ਕੁਐਸਚਨ, ਹੇਠ ਲਿਖਿਆਂ ਵਿੱਚੋਂ ਕਿਹੜੇ ਰਾਜ ਵਿੱਚ ਪੌੜੀ ਨੁਮਾ ਖੇਤੀ ਕੀਤੀ ਜਾਂਦੀ ਹੈ? ਉੱਤਰਾਖੰਡ, ਹਿਮਾਚਲ, ਪੰਜਾਬ ਅਤੇ ਹਰਿਆਣਾ, ਉੱਤਰ ਪ੍ਰਦੇਸ਼ ਦੇ ਮੈਦਾਨੀ ਇਲਾਕੇ। ਉੱਤਰਾਖੰਡ ਸਹੀ ਆਨਸਰ ਹੈ। ਪੰਜਵਾਂ ਕੁਐਸਚਨ, ਹੇਠ ਲਿਖਿਆਂ ਵਿੱਚੋਂ ਕਿਹੜੇ ਇਲਾਕੇ ਵਿੱਚ ਕਾਲੀਆਂ ਮਿੱਟੀਆਂ ਪਾਈਆਂ ਜਾਂਦੀਆਂ ਹਨ? ਰਾਜਸਥਾਨ, ਗੁਜਰਾਤ, ਜੰਮੂ ਤੇ ਕਸ਼ਮੀਰ, ਝਾਰਖੰਡ। ਸਹੀ ਆਨਸਰ ਹੋਵੇਗਾ ਝਾਰਖੰਡ। ਪ੍ਰਸ਼ਨ ਛੇਵਾਂ, ਬੇਤਰਤੀਬੇ ਉਪਭੋਗ ਅਤੇ ਸਾਧਨਾਂ ਦੀ ਅੰਨ੍ਹੇਵਾਹ ਵਰਤੋਂ ਕਾਰਨ ਡੈਸ਼ ਹੁੰਦਾ ਹੈ। ਸਮਾਜੀ ਅਤੇ ਆਰਥਿਕ ਵਾਤਾਵਰਣਿਕ ਔਕੜਾਂ ਉਤਪੰਨ ਹੁੰਦੀਆਂ ਹਨ, ਜਾਂ ਆਰਥਿਕਤਾ ਨੂੰ ਹੁਲਾਰਾ ਮਿਲਦਾ ਹੈ, ਜਾਂ ਸਾਧਨਾਂ ਦੀ ਬਹਾਲੀ ਹੁੰਦੀ ਹੈ, ਵਸੋਂ ਵਿੱਚ ਕਮੀ ਹੁੰਦੀ ਹੈ। ਸਹੀ ਆਨਸਰ ਸਮਾਜੀ ਅਤੇ ਆਰਥਿਕ ਵਾਤਾਵਰਨ ਵਿੱਚ ਕਾਰਨ ਕਮੀ ਹੁੰਦੀ ਹੈ। ਪ੍ਰਸ਼ਨ 7, ਕਾਸ਼ਤਕਾਰੀ ਲਈ ਅਯੋਗ ਹੋਈ ਭੂਮੀ ਨੂੰ ਕੀ ਕਿਹਾ ਜਾਂਦਾ ਹੈ? ਕਟੀ ਫਟੀ ਭੂਮੀ, ਬੰਜਰ ਭੂਮੀ, ਪਰਤੀ ਭੂਮੀ, ਬਿਜਾਈ ਹੇਠ ਰਕਬਾ। ਸਹੀ ਆਨਸਰ ਬੰਜਰ ਭੂਮੀ। ਅੱਠਵਾਂ ਕੁਐਸਚਨ, ਚਰਨੋਬਿਲ ਪਰਮਾਣੂ ਕਾਂਡ ਕਿੱਥੇ ਵਾਪਰਿਆ ਸੀ? Japan, Bharat, Ukraine, America. ਸਹੀ ਆਨਸਰ ਹੋਵੇਗਾ ਯੂਕਰੇਨ। ਪ੍ਰਸ਼ਨ ਨੌਵਾਂ, ਇਹ ਕਿਸ ਨੇ ਕਿਹਾ ਸੀ, ਧਰਤੀ ਉੱਤੇ ਸਾਰਿਆਂ ਦੀਆਂ ਲੋੜਾਂ ਪੂਰੀਆਂ ਕਰਨ ਲਈ ਬਹੁਤ ਕੁਝ ਹੈ, ਪਰ ਲਾਲਚੀਆਂ ਦੀਆਂ ਲੋੜਾਂ ਪੂਰਾ ਕਰਨ ਲਈ ਕੁਝ ਵੀ ਨਹੀਂ? ਜਵਾਹਰ ਲਾਲ ਨਹਿਰੂ, ਬੁਤਰਸ ਘਾਲੀ, ਬਰਾਕ ਓਬਾਮਾ, ਮਹਾਤਮਾ ਗਾਂਧੀ। ਸਹੀ ਆਨਸਰ ਮਹਾਤਮਾ ਗਾਂਧੀ।
ਪ੍ਰਸ਼ਨ 10ਵਾਂ, ਭਾਰਤ ਦੇ ਉੱਤਰ ਦੇ ਮੈਦਾਨ ਕਿਸ ਕਿਸਮ ਦੀ ਮਿੱਟੀ ਦੇ ਬਣੇ ਹੋਏ ਹਨ? ਲੈਟਰਾਈਟ ਮਿੱਟੀ, ਕਾਲੀ ਮਿੱਟੀ, ਜੋਲੜੀ ਮਿੱਟੀ ਤੇ ਰੇਤਲੀ ਮਿੱਟੀ। ਸਹੀ ਆਨਸਰ ਜੋਲੜੀ ਮਿੱਟੀ। ਧੰਨਵਾਦ।